ਸਤਿ ਸ਼੍ਰੀ ਅਕਾਲ ਜੀ ਸਾਰੀ ਟੀਮ ਨੂੰ। ਐਂਡ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ ਕਿ ਤੁਸੀਂ ਇਦਾਂ ਦੀ ਫਿਲਮ ਲੈ ਕੇ ਆ ਰਹੇ ਹੋ ਜਿਹੜਾ ਸਾਡਾ ਇਤਿਹਾਸ ਦਾ ਇੱਕ ਬਹੁਤ ਸੋਹਣਾ ਹਿੱਸਾ ਸਾਹਮਣੇ ਰੱਖਦੇ ਆ। ਤੇ ਮੇਰਾ ਸਵਾਲ ਸਰ ਇਹ ਹੈ।
ਅੱਗੇ ਆ ਜਾ, ਅੱਗੇ ਦਿਖਦਾ ਨਹੀਂ ਤੂੰ ਯਾਰ। ਹਾਂ, ਲਾਈਟ ਬਹੁਤ ਤਿੱਖੀ ਹੈ।
ਜੀ, ਮੈਂ ਇਧਰ ਸਾਈਡ ਤੇ ਸਰ।
ਆ ਜਾ ਤੂੰ ਤਾਂ, ਅੱਛਾ, ਤੂੰ ਤਾਂ ਐਕਟਰ ਹੈ ਯਾਰ। ਆ ਜਾ।
ਹਾਂਜੀ ਸਰ। ਸਰ, ਮੇਰਾ ਸਵਾਲ ਇਹ ਹੈ ਕਿ ਜਿੱਦਾਂ ਅਸੀਂ ਟ੍ਰੇਲਰ ਵੀ ਦੇਖਦੇ ਹਾਂ ਤਾਂ ਉਹ 'ਚ ਸਾਰੇ ਕਰੈਕਟਰ ਬੜੇ ਸਟਰੋਂਗ ਨਜ਼ਰ ਆਉਂਦੇ ਆ। ਚਾਹੇ ਘੁੱਕਰ ਦਾ ਕਰੈਕਟਰ ਅਸੀਂ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਕਰੈਕਟਰ ਉਹ ਕਿਤੇ ਨਾ ਕਿਤੇ ਭਾਰੀ ਪੈਂਦਾ ਨਜ਼ਰ ਆਉਂਦਾ ਸਾਨੂੰ ਹੀਰੋ ਦੇ ਉੱਪਰ ਵੀ ਟ੍ਰੇਲਰ ਦੇ ਵਿੱਚ ਉਹਨਾਂ ਸਟਰੋਂਗ।
ਜ਼ਰੂਰੀ ਹੁੰਦਾ ਹੈ।
ਤੇ ਉਹ ਕਿੱਦਾਂ, ਮਤਲਬ ਤੁਸੀਂ ਸਾਰੇ ਕਰੈਕਟਰਸ ਚੁਣੇ ਕਿੱਦਾਂ, ਤਾਂ ਮਤਲਬ ਉਹ ਜਿਹੜੀ ਟੀਮ ਕਿੱਦਾਂ ਬਣੀ ਪੂਰੀ?
ਦੇਖੋ, ਇਹ ਪਹਿਲਾਂ ਕਹਾਣੀ ਜਦੋਂ ਤਣਦੇ ਆ, ਅਸਲ 'ਚ ਫਿਲਮ ਦੀ ਦਾਸਤਾਨ ਬੜੀ ਲੰਬੀ ਹੈ। ਜਿੱਦਾਂ ਨੌਜਵਾਨ ਨੇ ਪੁੱਛਿਆ ਸੀ ਵੀ ਇੰਨਾ ਟਾਈਮ ਕਾਹਤੇ ਲਾਤਾ। ਪਹਿਲਾਂ ਸਾਰਾਗੜ੍ਹੀ ਕਹਾਣੀ, ਇਹ ਗੁਰਪ੍ਰੀਤ ਸਾਡਾ ਛੋਟਾ ਭਰਾ ਹੈ, ਸਾਰਾਗੜ੍ਹੀ ਲਿਖੀ ਸੀ, ਪਰ ਉਹ ਬਣਦੇ ਬਣਦੇ ਪ੍ਰਪੋਜ਼ਲਾਂ ਜਦ ਨੂੰ ਫਿਰ ਬੰਬੇ ਬਣ ਗਈ ਸੀ, ਫਿਰ ਰੁਕ ਗਏ। ਉਦੋਂ ਅਸੀਂ ਉਸ ਫਿਲਮ ਲਈ ਸਾਰੇ ਜਿੰਨੇ ਵੀ ਸੀ ਕਰੈਕਟਰ, ਸਾਰਿਆਂ ਨੇ ਵੱਡੀਆਂ ਦਾੜੀਆਂ ਵਧਾਈਆਂ ਸੀ ਪ੍ਰੋਪਰ ਉਸ ਤਰ੍ਹਾਂ ਦਾ ਕਿਰਦਾਰ ਕਰਨ ਲਈ। ਫਿਰ ਰੁਕਦੇ ਰੁਕਦੇ ਇੱਕ ਦੋ ਚੀਜ਼ਾਂ ਹੋਰ ਜ਼ਿਹਨ ਚ ਆਈਆਂ, ਫਿਰ ਇਹਦੇ ਤੇ ਆ ਕੇ ਖੜੇ। ਕੈਰੈਕਟਰ ਦਾ ਇਹ ਆ ਵੀ ਦੇਖੋ, ਆਮ ਤੌਰ ਤੇ ਕੀ ਹੁੰਦਾ ਨਾ, ਜਦੋਂ ਫਿਲਮ ਦੀ ਸਕ੍ਰਿਪਟ ਲਿਖਦੇ ਆ, ਜਦੋਂ ਸੈੱਟ ਤੇ ਜਾਂਦੇ ਆ ਜਾਂ ਪਹਿਲਾਂ ਕਹਾਣੀ ਸੁਣਦੇ ਆ, ਜਿਹੜਾ ਮੁੱਖ ਕਿਰਦਾਰ ਹੁੰਦਾ ਉਹ ਇੰਟਰਫੇਰੈਂਸ ਕਰਦਾ, ਇੱਥੇ ਆਹ ਕਰ ਦਿਓ, ਇੱਥੇ ਆਹ ਕਰ ਦਿਓ। ਮੈਂ ਜਦੋਂ ਪਹਿਲੇ ਦਿਨ ਸੈੱਟ ਤੇ ਗਿਆ, ਉਹ ਜਿਹੜਾ ਨੌਜਵਾਨ ਸੀ ਸਾਡਾ ਜਿਹਨੇ ਕੁੱਕਰ ਦਾ ਰੋਲ ਕਰਿਆ, ਉਹ ਦੂਰੋਂ ਨੇੜਿਓਂ ਮੇਰੇ ਵਾਕਫ ਸੀ, ਜਿਹੜੇ ਉਹਨਾਂ ਦਾ ਰਿਸ਼ਤੇਦਾਰ ਸੀ। ਹੀ ਵਾਸ ਬਿਟ ਨਰਵਸ।
ਜੀ।
ਉਹ ਇਸ ਕੰਪਲੈਕਸ ਸੀ ਤੇ ਗੁਰਪ੍ਰੀਤ ਨਾਲ ਹੀ ਸੀ ਮੇਰੇ, ਬਈ ਮੈਂ ਕਿੱਦਾਂ ਕਰੂੰਗਾ, ਮੈਂ ਵੈਸੇ ਹੀ ਤੁਹਾਨੂੰ ਪਿਆਰ ਕਰਦਾ, ਫੈਨ ਹੈ। ਫਿਰ ਅਸੀਂ ਉਹਨੂੰ 10 ਕੁ ਮਿੰਟ, ਮੈਂ ਗੁਰਪ੍ਰੀਤ ਨੂੰ ਬੁਲਾਇਆ, ਚਾਹ ਚੂਹ ਪਿਲਾਈ, ਉਹਨੂੰ ਰਿਲੈਕਸ ਕਰਿਆ। ਫਿਰ ਮੈਂ ਗੁਰਪ੍ਰੀਤ ਨੂੰ ਜਦੋਂ ਇਹ ਡਾਇਲਾਗ ਲੈ ਕੇ ਸਵੇਰੇ ਆਉਂਦੇ ਸੀ, ਮੈਂ ਉਹਨੂੰ ਕਹਿੰਦਾ ਸੀ, ਮੇਰੇ ਆ ਚਾਰ ਲਾਈਨਾਂ ਕੱਢ ਦੇ, ਇੱਕ ਨਾਲ ਹੀ ਸਰ ਜਾਣਾ, ਇਹਦੀਆਂ ਵਧਾ ਦੇ, ਇਹ ਤਕੜਾ ਕਰੈਕਟਰ ਹੋਊਗਾ, ਲੜਨ ਦਾ ਸਵਾਦ ਆਊਗਾ। ਸੋ ਇਹ ਇੱਕ ਜ਼ਰੂਰੀ ਸੀ।
ਜੀ, thank you.
Right, so.